ਸੋ ਸਸਿਗੋ ਜੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਗੁਜਰਾ ਕਾ ਦੀਆਂ ਪਿੰਡ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਡੇਰਾ ਬਾਬਾ ਨਾਨਕ ਤੋਂ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ ਪਿੰਡ ਦੇ ਵਿੱਚ ਵੀ ਕਾਫੀ ਤੱਕ ਇਸ ਪਿੰਡ ਦੇ ਵਿੱਚ ਪਾਣੀ ਸੋ ਪਾਣੀ ਵੀ ਕਾਫੀ ਛਪਕਾਂ ਦੀ ਜਿਹੜਾ ਸਪਰਕ ਇਸ ਪਿੰਡ ਦੇ ਨਾਲ ਟੁੱਟ ਰਿਹਾ ਕਿਉਂਕਿ ਪਿੰਡ ਦਾ ਜਿਹੜਾ ਨੀਮਾ ਹੋਣ ਕਰਕੇ ਪਿੰਡ ਨੂੰ ਕਾਫੀ ਛੜੀ ਪਾਪ ਜਿਹੜੀ ਹੈ ਵਜੀਆ ਸੋ ਮੈਂ ਕੈਮਰਾਮੈਨ ਨੂੰ ਕਮਾਗਾ ਇੱਕ ਵਾਰੀ ਜਿਹੜੀਆਂ ਸੋ ਇਹ ਬਾਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰੀਆਂ ਹੈ ਜਿਹੜੀਆਂ ਲੋਕ-ਲੋਕ ਆਪਣੇ ਘਰਾਂ ਨੂੰ ਜਿਹੜੀਆਂ ਲਗਾਉਂਦੇ ਸਨ ਸੋ ਕੁਦਰਤੀ ਮਾਰ ਕਹਿ ਸਕਦੇ ਆ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਕੰਦਾ ਤਾਂ ਪਹਿਲਾਂ ਵੀ ਗਾਰੇ ਦੀ ਜਿਹੜੀ ਚਣਾਈ ਪਹਿਲਾਂ ਵੀ ਸੀ ਪਰ ਕੁਦਰਤ ਦੀ ਮਾਰ ਬਾਰਸ਼ਾਂ ਕਾਫੀ ਦਿਨਾਂ ਤੱਕ ਉਹ ਦੇ ਰਹੀਆਂ ਤਾਂ ਜਿਹੜੀ ਆ ਸ਼ੱਤ ਨੂੰ ਜਿਹੜੀ ਆ ਨੁਕਸਾਨ ਦਾ ਇੱਕ ਕਰਕੇ ਜਿਹੜੀ ਲੱਗੀ ਸੋ ਸਮਾਂ ਰਹਿੰਦੇ ਹੈ ਪਰਵਾਰਿਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਨ ਸੋ ਪਰਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣਗੇ ਸਸੀ ਗੱਲ ਜੀ ਸਸੀ ਗੱਲ ਜੀ ਕੀ ਇਹ ਬਰਸਾਤ ਦੇ ਵਿੱਚ ਬਹੁਤ ਮਾੜਾ ਹਾਲ ਸੀ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲਬ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ ਅਸੀਂ ਤੇ ਪਾਣੀ ਆਉਣ ਤੋਂ ਜਦੋਂ ਆਉਣ ਦੀ ਸੁਭਾਵਨਾ ਸੀ ਪਾਣੀ ਆਉਣ ਤੋਂ ਪਹਿਲਾਂ ਹੀ ਇੱਥੋਂ ਨਿਕਲ ਗਏ ਹਾਂ ਤੇ ਇਹ ਬਰਸਾਤ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਹੈ ਦਾ ਬਹੁਤ ਮੁਸ਼ਕਲ ਦੇ ਵਿੱਚ ਫਸੇ ਅਸੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਅਸੀਂ ਬਹੁਤ ਪਰੇਸ਼ਾਨ ਹਾਂ ਜੀ ਉਹ ਲੋ ਜਦੋਂ ਬਰਸਾਤ ਜਦੋਂ ਪਿੰਡ ਤੇ ਫਲੱਡ ਆ ਚੁੱਕਾ ਹੈ ਉਸ ਤੋਂ ਪਹਿਲਾਂ ਜਿਹੜਾ ਸਮਾਂ ਰਹਾ ਤੁਸੀਂ ਮਤਲਬ ਪ੍ਰੋਵਰਸ਼ਿਪ ਕਰਨੇ ਨਹੀਂ ਜੀ ਪਾਣੀ ਜਿੱਦਾਂ ਆਇਆ ਨਾ ਰਾਤ ਨੂੰ ਉਦੋਂ ਹੀ ਸਾਨੂੰ ਜਦੋਂ ਪਿੰਡ ਦੇ ਵਿੱਚ ਰੋਲਾ ਪਿਆ ਵੀ ਪਾਣੀ ਆ ਗਿਆ ਪਾਣੀ ਆ ਗਿਆ ਉਦੋਂ ਅਸੀਂ ਇੱਥੋਂ ਨਿਕਲ ਗਏ ਸ। ਸਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਗਿਆ। ਸਮਾਨ ਜਿਹੜੇ ਕਪੜੇ-ਕੁਪੜੇ ਵਿੱਚੇ ਰਹਿ ਗਏ ਸੀ ਬਾਕੀ ਮੋਟਾ-ਮੋਟਾ ਸਮਾਨ ਹੀ ਥੋੜਾ-ਬੋੜਾ ਕੱਢਿਆ ਜੀ। ਕੋਈ ਨਾਜ ਫਸਲ ਤਾਂ ਜਿਹੜਾ ਰਸੋਈਆਂ ਸਮਾਨ ਉਹ ਬਚ ਗਿਆ ਕਿ ਜਨ ਨੁਕਸਾਨ ਨਹੀਂ ਹੋਇਆ। ਨਹੀਂ ਜੀ ਦਾਣੇ ਵੀ ਖਰਾਬ ਹੋ ਗਏ ਨੇ, ਕਪੜੇ-ਕੁਪੜੇ ਸਾਰੇ ਖਰਾਬ ਹੋ ਗਏ ਨੇ। ਖਰਾਬ ਹੋ ਗਏ। ਹਾਂ ਜੂ ਮਲੋ ਗਾਮ ਮਲੋ ਗਰਮੀਆਂ ਦਾ ਮੌਸਮ ਹੀ ਗਾ ਸਰਦੀਆਂ ਦਾ ਮੌਸਮ ਆੜ ਜਾਈਆਂ ਮਖੋਣ ਜਿਵੇਂ ਮੈਨੂੰ ਤੁਸੀਂ ਦੱਸਦੇ ਕਿਸੇ ਦੇ ਘਰ ਰਹਾ ਰੇ ਜੋ ਮਤਲਬ ਇੰਨੀਆਂ ਜਿਹੜੀਆਂ ਗਰਾਂਡਾਂ ਭਰੀਆਂ ਜਾਂਦੀਆਂ ਨੇ ਲੋਕਾਂ ਲੋ ਮਤਲਬ ਹਫਲਾੜੋ ਲੈ ਕੇ ਭਰੀ ਹੋਈਆਂ ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਇਹ ਪਹੁੰਚ ਕੀਤੀ ਆ ਪਰ ਆਏ ਨੇ ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ ਫਰਾਜੇ ਤੱਕ ਮਿਲਿਆ ਕੁਝ ਨਹੀਂ ਹੈ ਜੀ ਕੀ ਜਿਹੜੀ ਦਾਨੀ ਸੱਜਣ ਨੇ ਨਾ ਸਮਾਜਿਕ ਸਹਿਸਤਾ ਨੇ ਜਿਹੜੀਆਂ ਇਦਾਂ ਦੇ ਜਿਹੜੇ ਫਲੜ ਦੇ ਦੌਰਾਨ ਜਿਹੜੇ ਘਰ ਨਾਲ ਸੰਦਾ ਕਿਉਂਕਿ ਮਦਦ ਕਰ ਰਹੇ ਨੇ ਤੁਹਾਡੇ ਤੱਕ ਅੱਧੀ ਕਹਨੇ ਪਹੁੰਚ ਨਹੀਂ ਕੀਤੀ ਨਹੀਂ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਾ ਜੀ ਬਿਲਕੁਲ ਹਾਂਜੀ ਕਿਉਂਕਿ ਕਾ ਦਾ ਕੰਮ ਕਰਦੇ ਆ ਮੈਂ ਮਜ਼ਦੂਰੀ ਦਾ ਕੰਮ ਕਰਦਾ ਨਹੀਂ ਕੀ ਚੱਕਰ ਹੋਇਆ ਪਹਿਲਾਂ ਵੀ ਕੱਚੇ ਸਨ ਮੱਲੂ ਇਹਨਾਂ ਨੂੰ ਨਹੀਂ ਮੱਲੂ ਕੀਤਾ ਗਿਆ ਮੱਲੂ ਲੈਟਰ ਜੀ ਤਬਦੀਲ ਕੀਤਾ ਗਿਆ ਹੁਣ ਬਿਲਕੁਲ ਨੁਕਸਾਨਦਾਈ ਕਿਉਂਕਿ ਕੀ ਇਹਨਾਂ ਨੂੰ ਪਰਭਾਈ ਹੋ ਰਹੀ ਹੈ ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਰਾ ਵਾ ਜਰਾ 3-400 ਰੁਪਏ ਦਿਹਾੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਆ ਗਈਆਂ ਬਿਮਾਰੀ ਵੀ ਮੈਂ ਠੀਕ ਨਹੀਂ ਰਹਿੰਦਾ ਮੈਨੂੰ ਸਾਹ ਦੀ ਪ੍ਰੋਬਲਮ ਹੈ ਮੇਰੀ ਉਹਦੀ ਵੀ ਦਵਾਈ ਚੱਲ ਰਹੀ ਹੈ ਘਰ ਦੇ ਵੀ ਬਿਮਾਰ ਰਹਿੰਦੇ ਨੇ ਬੱਚੇ ਦੋ ਨੇ ਉਹ ਛੋਟੇ ਨੇ ਪੜ ਰਹੇ ਨੇ ਤੇ ਫਿਰ ਇਸ ਯਾਨੀ ਹਮਦਨ ਨਾਲ ਇਹ ਜਰਾ ਮੈਂ ਨਹੀਂ ਮਕਾਨ ਜਰਾ ਬਣਾ ਸਕਿਆ ਹਾਂਜੀ ਉਹ ਜਿਹੜੀਆਂ ਦਾਨੀ ਸੱਜਣਾਂ ਜਾਂ ਸਮਾਜ ਸੇਵੀ ਸੱਜਣਾਂ ਮਦਦ ਕਰ ਲੋਕਾਂ ਦੀ ਸਾਥ ਹੋ ਰਹੀ ਨੇ ਕਈ ਪਵਾ ਵੀ ਦਿੱਤੇ ਨੇ ਤੇ ਕਈ ਪਿਆ ਵੀ ਰਹੇ ਨੇ ਉਹ ਕਿ ਤੁਹਾਡੀ ਮਦਦ ਕਰਨੀ ਚਾਹੀਦੀ ਹਾਂਜੀ ਮੈਂ ਤੇ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਜੇ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਆ ਲਾਈਟਰਲ ਬਣ ਜਾਏ ਜਾਂ ਬਾਲਿਆਣਾ ਬਣ ਜਾਏ ਮੈਂ ਤਾਂ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਟਰ ਵਾਲਾ ਹੀ ਬਣ ਜਾਏ ਮੈਂ ਕਿਤੇ ਲੈਂਟਰ ਵਾਲੇ ਕਮਰੇ ਚ ਰਹਿ ਕੇ ਵੇਖ ਲਾਂ ਉਹ ਹੁਣ ਜਿਹੜੀ ਦਰਦ ਦਰਦੀ ਠੋਕਰੇ ਖਾ ਰਹੀ ਕਿ ਕਿਸੇ ਦੇ ਮੱਲਬ ਕਰ ਰਹਿਣ ਮੱਲ ਰਹਿਣੇ ਹੁੰਦੇ ਉਹ ਭਾਜੀ ਮੈਂ ਆ ਕੇ ਦੀ ਹਵੇਲੀ 'ਚ ਰਹਿ ਰਿਹਾ ਮਾਂ ਉਹਨਾਂ ਦਾ ਤੂੜੀ ਵਾਲਾ ਕਮਰਾ ਸੀ ਉਹਦੇ ਵਿੱਚ ਮੈਂ ਸਾਫ਼ ਕਰਕੇ ਤੇ ਹਵੇਲੀ 'ਚ ਰਹਿ ਰਿਹਾ ਆਪਣਾ ਟਾਈਮ ਪਾਸ ਕਰ ਰਿਹਾ ਕਿੰਨਾ ਕਿੰਨਾ ਸਮਾਂ ਹੋ ਗਿਆ ਮੈਨੂੰ ਘਟੋ ਘਟ 3-4 ਮਹੀਨੇ ਹੋ ਹੀ ਗਏ ਹਾਂਜੀ ਸੋ ਸੱਜਣ ਵਾਲੇ ਹੋਰ ਪ੍ਰੋਗਰਮਾਂ ਬਾਰੇ ਜਰੂਰ ਗੱਲਬਾਤ ਕਰ ਲੈਣਗੇ ਹੱਸ ਜੀ ਕਰ ਮੈਂ ਇਹ ਕਹਿੰਦੀ ਆ ਫਿਰ ਮਤਲਬ ਪਾਣੀ ਜੋ ਆਉਂਦਾ ਹੈ ਨਾ ਉਹ ਆਉਂਦਾ ਸਾਰਾ ਕਮਰਾ ਜਿਹੜਾ ਡਿੱਗ ਪਿਆਦਾ ਤੇ ਇਹ ਕੋਸ਼ਿਸ਼ ਕੀਤੀ ਜਾ ਵੀ ਬੰਝੇ ਮਤਲਬ ਜਿਵੇਂ ਮਤਲਬ ਨੁਕਸਾਨ ਤਾਂ ਹੀ ਹੋਇਆ ਪਰਿਵਾਰਕ ਮੈਂਬਰ ਤੋਂ ਉਸ ਤੋਂ ਪਹਿਲਾਂ ਸਹਾਰਾ ਤੋਂ ਹੀ ਪਹਿਲਾਂ ਇੱਥੇ ਜੜਾ ਜਾ ਚੁੱਕੇ ਹਾਂ ਹਾਂਜੀ ਹਾਂਜੀ ਕੀ ਮੰਗ ਜਿਹੜੀ ਲਗਾਉਣਾ ਚਾਹੁੰਦੇ ਐ ਉਹ ਇਹ ਮਤਲਬ ਇਹ ਪਾਣੀ ਦੇ ਨਾਲ ਜ਼ਿਆਦਾ ਖਰਾਬ ਹੋ ਗਿਆ ਦਾ ਸਮਾਨ ਵੀ ਖਰਾਬ ਹੋ ਗਿਆ ਦਾ ਇਹ ਮਦਦ ਕੀ ਕੀ ਸਾਡੇ ਪਹਿਲਾਂ ਵੀ ਮੈਂ ਦੇਖਿਆ ਵੀ ਕਮਰੇ ਕੱਚੇ ਹੀ ਕੀ ਮਤਲਬ ਧਿਲ ਕੀਤਾ ਵੀ ਇਹਨਾਂ ਨੂੰ ਪੱਕੇ ਕਰ ਲਈਏ ਨਹੀਂ ਨਹੀਂ ਪਹੁੰਚ ਹੀ ਨਹੀਂ ਭਾਈ ਹਾਂਜੀ ਕੋਈ ਸਮਾਨ ਜਿਹੜਾ ਕੋਈ ਮਤਲਬ ਵੱਸ ਗਿਆ ਕਿ ਜਾਂ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਦਾ ਹੈ ਉਹ ਗਾਉਣ ਛਾਲੀ ਮੌਸਮ ਆਉਣ ਵਾਲਾ ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸਨ ਹਾਂਜੀ ਉਹ ਵੀ ਖਰਾਬ ਹੋ ਗਏ ਤੁਸੀਂ ਹਾਂਜੀ ਪਰ ਸੋਈ ਦੀ ਜਿਵੇਂ ਕਣਕ ਵਗਾਰਾ ਜਿੱਦਾਂ ਹੁੰਦੇ ਦਾਣਾ ਪੱਕਾ ਉਹ ਵੀ ਉਹ ਵੀ ਖਰਾਬ ਹੋ ਗਏ ਹਾਂਜੀ ਕਿਸੇ ਜਦੋਂ ਨਹੀਂ ਸੱਜਣੇ ਜਾਂ ਸਮਾਜੇ ਵੀ ਨਹੀਂ ਮਦਦ ਕਰਨੀ ਕਿਹੜਾ ਪਿੰਡ ਤੇ ਕਿਹੜਾ ਜਣਾ ਪਿੰਡ ਗੁਜਰਾ ਨੇ ਕਾਦਿਆਂ ਗੁਗਰਾ ਪਿੰਡ ਹੈ ਪਿੰਡ ਜ਼ਿਲ੍ਹਾ ਗੁਰਦਾਸਪੁਰ ਹੈ ਡੇਰਾ ਬੱਬਾ ਨਾਨਕ ਸੋ ਇਹ ਜ਼ਿਲ੍ਹਾ ਗੁਰਦਾਸਪੁਰ ਡੇਰਾ ਬੱਬਾ ਨਾਨਕ ਕੋਰੀਡੋਰ ਦੇ ਨਜ਼ਦੀਕ ਪਿੰਡ ਹੈ ਗੁਜਰਾ ਕਾਦਿਆਂ ਪਿੰਡ ਹੈ ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਜਿਹੜੇ ਕਰਦੀਆਂ ਸੋ ਲੋੜਵੰਦ ਪਰਿਵਾਰ ਆ ਜਿਹੜਾ ਨਹੀਂ ਇੰਨੀ ਪਹੁੰਚ ਆ ਗਈ ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ ਗਰੀਬੀ ਦੀ ਚਣਾਈ ਸੀ ਸੋ ਅੰਦਰ ਦਾ ਤੁਹਾਨੂੰ ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਨੂੰ ਉੱਤੋਂ ਜਿਹੜਾ ਬੱਲਾ ਜਾਂ ਏਟ ਦਿੱਖ ਸਕਦੀ ਆ ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਚਾਤੀਮਾਨ ਤਾਂ ਲੋੜਵੰਦ ਪਰਿਵਾਰ ਆ ਇਸ ਦੀ ਮਦਦ ਜਰੂਰ ਕਰਨ ਸੋ ਮੈਂ ਤੁਹਾਡਾ ਆਪਣਾ ਪੱਤਰ